ਲੁਧਿਆਣਾ ਦੇ ਵਿੱਚ ਜਨਮ ਦਿਨ ਤੋਂ ਠੀਕ ਇੱਕ ਦਿਨ ਪਹਿਲਾਂ 8 ਸਾਲ ਦੇ ਬੱਚੇ ਦੀ ਦਰਦਨਾਕ ਮੌਤ ਹੋਈ ਹੈ ਤੇ ਇਸ ਮੌਤ ਦਾ ਜ਼ਿੰਮੇਵਾਰ ਕੌਣ ਹੈ, ਕੁਦਰਤ ਜਾਂ ਸਰਕਾਰੀ ਮਹਿਕਮੇ? ਦਰਅਸਲ ਲੁਧਿਆਣਾ ਦੀ ਚੌੜੀ ਸੜਕ ਤੇ ਬਿਜਲੀ ਦੇ ਖੰਭੇ ਤੋਂ ਟੁੱਟੀ ਤਾਰ ਖੜੇ ਬਰਸਾਤੀ ਪਾਣੀ ਵਿੱਚ ਡਿੱਗੀ ਹੋਈ ਸੀ, ਜਿਸ ਕਾਰਨ 8 ਸਾਲ ਦਾ ਦੀਵਾਂਸ਼ੂ ਕਰੰਟ ਦੀ ਚਪੇਟ ਵਿੱਚ ਆ ਗਿਆ ਤੇ ਉਸ ਦੀ ਮੌਤ ਹੋ ਗਈ। ਹਾਦਸਾ ਮ੍ਰਿਤਕ ਬੱਚੇ ਦੇ ਜਨਮ ਦਿਨ ਤੋਂ ਠੀਕ ਇੱਕ ਦਿਨ ਪਹਿਲਾਂ ਵਾਪਰਿਆ। ਬੱਚੇ ਦੀ ਮੌਤ ਕਾਰਨ ਪਰਿਵਾਰ ਸਦਮੇ ਵਿੱਚ ਹੈ। ਪਰਿਵਾਰ ਤੇ ਰਿਸ਼ਤੇਦਾਰ ਹਾਦਸੇ ਪਿੱਛੇ ਬਿਜਲੀ ਤੇ ਨਗਰ ਨਿਗਮ ਵਿਭਾਗ ਨੂੰ ਜ਼ਿੰਮੇਵਾਰ ਦੱਸ ਰਹੇ ਨੇ ਤੇ ਉਹਨਾਂ ਦੇ ਵੱਲੋਂ ਬੱਚੇ ਦੀ ਲਾਸ਼ ਚੌੜੀ ਸੜਕ ਤੇ ਰੱਖ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਗਈ। ਇੰਨਾ ਹੀ ਨਹੀਂ, ਪਰਿਵਾਰ ਨੇ ਚੇਤਾਵਨੀ ਦਿੱਤੀ ਹੈ ਕਿ ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਹ ਬੱਚੇ ਦਾ ਸੰਸਕਾਰ ਨਹੀਂ ਕਰਨਗੇ।
ढेर बारिश के कारण ये बारिश में चीज लेने गया था। ढेर बारिश के कारण ये बारिश में चीज लेने गया था, वहाँ से खंबे की तार कटी हुई थी, इस कारण इसकी मौत हो गई है।
क्या लगता था आपका?
मेरा भाई है ये।
कल इसका जन्मदिन?
हाँ।
क्या था कल इसका?
बर्थडे है कल इसका।
कल बर्थडे है, उम्र कितनी है?
कल इसको 9वां लग जाएगा।
8 साल। कार्रवाई की है प्रशासन ने?
कोई कुछ भी नहीं आया यहाँ पे।
कोई भी नहीं आया।
हाँ, इंसाफ ही चाहिए हमें।
क्या कहना चाहिए?
बिजली वाले इतने बेवकूफ़ हैं कि बारिश आने पे बिजली काटी नहीं जाती उनसे। इतना दिमाग नहीं है। आज इसके साथ हुआ, कल किसी और के साथ होगा। फिर हमें पूरा पूरा इंसाफ चाहिए, हमें कुछ नहीं पता।
ਸਵੇਰੇ 8 ਵਜੇ ਘਰਦਿਆਂ ਨੇ ਭੇਜਿਆ ਸੀ ਦੁੱਧ ਲੈਣ ਵਾਸਤੇ ਨਿਆਣੇ ਨੂੰ। ਉਹ ਸਾਹਮਣੇ ਬਿਜਲੀ ਦਾ ਖੰਭਾ, ਉਹਦੇ ਵਿੱਚ ਕਰੰਟ ਆਇਆ, ਉਹ ਬੱਚੇ ਦਾ ਹੱਥ ਲੱਗ ਗਿਆ, ਤਾਰ ਵਿੱਚ ਗਿਰੀ ਹੋਈ ਸੀਗੀ, ਉਹ ਕਰੰਟ ਦੇ ਨਾਲ ਬੱਚਾ ਹੋ ਗਿਆ ਕਾਲਾ। ਉੱਥੇ ਉਹਦੀ ਐਂਡ ਮੌਕੇ ਤੇ ਹੋ ਗਈ ਮੌਤ। ਸੋਟੀਆਂ ਮਾਰ ਕੇ ਘਰਦਿਆਂ ਨੇ ਲਾਹਿਆ ਉਹਨੂੰ ਖੰਭੇ ਦੇ ਨਾਲੋਂ ਤੇ ਉਹਦੀ ਹੋ ਗਈ ਐਂਡ ਮੌਕੇ ਤੇ ਮੌਤ। ਤੇ ਬਿਜਲੀ ਮਹਿਕਮੇ 'ਚ ਫੋਨ ਕੀਤਾ ਜੀ ਇਹਨੂੰ, ਕੱਲ੍ਹ ਵੀ ਕੀਤਾ, ਕੱਲ੍ਹ ਵੀ ਕੋਈ ਨਹੀਂ ਆਇਆ। ਅੱਜ ਸਵੇਰੇ ਉਹਨੇ ਐਮਰਜੈਂਸੀ ਬੰਦੇ ਦੋ ਭੇਜੇ, ਤਾਰ ਉੱਤੋਂ ਕਟਵਾਤੀ, ਕਹਿੰਦਾ ਸਾਡੀ ਸਟ੍ਰਾਈਕ ਚੱਲਦੀ ਪਈ ਹੈ ਜੀ, ਅਸੀਂ ਕੁਛ ਨਹੀਂ ਕਰ ਸਕਦੇ। ਇਹ ਕਿਹੜਾ ਜਵਾਬ ਹੋਇਆ? ਕੱਲ੍ਹ ਨੂੰ ਜੇ ਅਸੀਂ ਕਹਿੰਦੇ ਹਾਂ ਬਿਜਲੀ ਵਾਲਿਆਂ ਦਾ ਨਿਆਣਾ ਹੁੰਦਾ, ਉਹ ਵੀ ਇਹੀ ਸਾਨੂੰ ਜਵਾਬ ਦਿੰਦੇ। ਇਹ ਮਾਤੜ ਸਾਥੀ ਬੰਦੇ ਦਾ ਨਿਆਣਾ ਮਰਿਆ ਵਾ, ਅੱਜ ਸਾਨੂੰ ਕਹਿੰਦੇ ਪਏ ਆ ਜੀ ਸਾਡੀ ਸਟ੍ਰਾਈਕ ਚੱਲਦੀ ਪਈ ਆ। ਇਹ ਕਿੱਥੇ ਦਾ ਨਹੀਂ, ਇਹ ਕਿੱਥੇ ਦਾ ਅਸੂਲ ਹੈਗਾ ਵਾ? ਸਵੇਰ ਦਾ 8 ਵਜੇ ਦਾ ਨਿਆਣਾ ਮਰਿਆ ਹੋਇਆ, ਕੋਈ ਇੱਥੇ ਦਾ ਐਮਐਲਏ, ਕੋਈ ਕੌਂਸਲਰ, ਕੋਈ ਨਹੀਂ ਆਇਆ ਇੱਥੇ। ਦੱਸੋ ਮੈਨੂੰ, ਜਦੋਂ ਆਪਾਂ ਵੋਟ ਲੈਣੀ ਹੁੰਦੀ ਆ, ਬੱਚੇ ਦਾ ਜਨਮ ਦਿਨ ਕੱਲ੍ਹ, ਅੱਜ ਜਨਮ ਦਿਨ ਆ ਬੱਚੇ ਦਾ, ਕੱਲ੍ਹ ਜਨਮ ਦਿਨ ਆ ਬੱਚੇ ਦਾ। ਜਦੋਂ ਆਪਾਂ ਵੋਟ ਲੈਣੀ ਹੁੰਦੀ ਆ, ਉਦੋਂ ਅਸੀਂ ਹੱਥ ਜੋੜਦੇ ਆ, ਤੂੰ ਮੇਰੀ ਮਾਂ, ਤੂੰ ਮੇਰੀ ਭੈਣ। ਅੱਜ ਕਿੱਥੇ ਗਏ ਮਾਂ ਭੈਣ? ਅੱਜ ਨਿਆਣਾ ਮਰ ਗਿਆ ਕਿਸੇ ਗਰੀਬ ਦਾ, ਕਿੱਥੇ ਗਏ ਨੇ ਦੱਸੋ? ਕੋਈ ਐਮਐਲਏ ਆਇਆ? ਸਵੇਰ ਦਾ 8 ਵਜੇ ਦਾ ਨਿਆਣਾ ਮਰਿਆ ਹੋਇਆ, ਕੋਈ ਕੌਂਸਲਰ ਆਇਆ ਇੱਥੇ? ਆਪਾਂ ਇਲੈਕਸ਼ਨ ਲੜਨ ਵਾਸਤੇ ਕਹਿ ਦਿੰਦੇ ਆ ਤੂੰ ਸਾਡਾ ਪੁੱਤਰ ਹੈ, ਤੂੰ ਸਾਡੀ ਮਾਂ ਹੈ, ਕਿੱਥੇ ਗਏ? ਦਿਖਾਓ ਮੈਨੂੰ, ਆਇਆ ਕੋਈ ਇੱਥੇ? ਫੋਟੋਆਂ ਖਿਚਾਉਣ ਨੂੰ ਸਾਰੇ ਅੱਗੇ ਆ ਜਾਂਦੇ ਨੇ, ਸਾਡੀ ਫੋਟੋ ਆ ਜਾਵੇ।